ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ-ਕੱਲੇ ਇਨਸਾਨ ਤੱਕ ਸਾਡੀਆਂ ਮਾਮਾ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿੰਦਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਵੀ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲ ਵਾ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਆ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ 'ਚ ਪੜਦਾ ਉਹ ਪਹਿਲੀ ਕੱચી 'ਚ ਪੜਦਾ ਪੱਕੀ 'ਚ ਪੜਦਾ ਦੂਜੀ 'ਚ ਪੜਦਾ ਦਸਵੀਂ 'ਚ ਪੜਦਾ 12ਵੀਂ 'ਚ ਪੜਦਾ ਜਿਹੜੀ ਵੀ ਕਲਾਸ 'ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ ਤਾਂ ਕਹਿੰਦਾ ਮੇਰਾ ਵੀਰ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਦੇ ਤੁਰੇ ਜਾਇਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਪਿਆਂ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਧੜਾ ਧੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਿਹੇ ਜਿਹੇ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਛੋਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜ਼ਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਬਾਰੇ ਉਹ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਹਦੀ ਖਤਰਦਾਰ ਕਾਰ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਸੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦੇ ਆ ਤੁਸੀਂ ਉੱਥੇ ਨਹੀਂ ਗਏ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦੇ ਆ ਸਿਹਤ ਵਿਗਾੜੀ ਜਾਂਦੇ ਤੁਸੀਂ ਉੱਥੇ ਨਹੀਂ ਖੜਾ ਖੜੇ ਗਏ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਗ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਬਦਲ ਗਿਆ ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਡੀ ਬਣਾਉਣੀ ਹੈ ਕਿਹੜੀ ਮਗਾ ਪੀ ਆਰ ਆਈ ਡੀ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਆ ਪੀ ਆਰ ਆਈ ਡੀ ਬਣਾਉਣੀ ਹੈ ਤੁਹਾਡੇ ਬੱਚੇ ਦੀ ਮਾ ਖੇ ਕਾ ਦੀ ਖਤਰਾ ਹੈ ਕਿ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਿ ਨਾ ਮੈਨੂੰ ਵੀ ਨਹੀਂ ਪਤਾ ਕਾ ਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਸੋਡਾ ਜਵਾਖ ਜਿਹੜਾ ਪਹਿਲੀ ਕਲਾਸ ਚ ਵੀ ਪੜਦਾ ਹੈ ਪਹਿਲੀ ਕੱਚੀ ਚ ਪੜਦਾ ਜਿਹਨੂੰ ਐਲਕੇ ਜੀ ਯੂਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਸੋਡੀ ਸਾਰੀ ਜਿਹੜੀ ਜਾਣਕਾਰੀ ਸਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾਅਰ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ ਸੋਡੀ ਜਿਹੜੀ ਗੁਰਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੋਂ ਤੱਕ ਵਧਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਇਹ અપਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾ ਆਦੀ ਪੂਰੇ ਦੇਸ਼ ਦੇ ਵਿੱਚ ਆ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ ਢਾਈ ਤਿੰਨ ਸਾਲ ਦਾ ਹੁੰਦਾ ਉਹਦਾ ਵੀ ਛੋਟਾ ਜਿਹੜਾ ਆਈਡੀ ਕਾਰਡ અપਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਆ ਭਰਾਵੋ ਹੁਣ ਕੱਲ ਨੂੰ ਛੋਟੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਆ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਸਾਡੇ ਜਵਾਗਾਂ ਜਿਹੜਾ ਮਰਜੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜੀ ਵੈਕਸੀਨ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦੇਓ ਓਏ ਬੁੱਝੜੋ ਅਕਲ ਦੇਣਿਓ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਹਾਂ ਜਿਹੜੀ ਆਪਾਰ ਆਈਡੀ ਆ ਸੁਣ ਲੋ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਦੇ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਕਿਸੇ ਮੁੰਡੇ ਨੇ ਭੇਜੀ ਆ ਜਿਹੜੀ ਆਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ ਉਹ ਸਾਫ ਤੌਰ ਤੇ ਲਿਖਿਆ ਹੋਇਆ ਵੀ ਬਿਨਾ ਮਾਤਾ ਪਿਤਾ ਕੀ ਸਹਿਮਤੀ ਕੇ ਜੈ ਆਈਡੀ ਨਹੀਂ ਬਣਾਈ ਜਾਏਗੀ ਇਸਕੇ ਲਈ ਸਕੂਲ ਕਿਸੇ ਪ੍ਰਕਾਰ ਕੀ ਜ਼ਬਰਦਸਤੀ ਨਹੀਂ ਕਰ ਸਕਤੇ ਜੇ ਮਾਤਾ ਪਿਤਾ ਚਾਹੇ ਤਾਂ ਆਪਣੀ ਜੈ ਸਹਿਮਤੀ ਦੇਣੇ ਕੇ ਬਾਅਦ ਹੀ ਜੇ ਜਿਹੜੀ ਅਪਾਰ ਆਈਡੀ ਬਣਾਈ ਜਾਏਗੀ ਜਾਣੇ ਕਿ ਜੇ ਮਾਪੇ ਸਹਿਮਤਾ ਤਾਂ ਇਹ ਅਪਾਰ ਆਈਡੀ ਬਣਾਈ ਜਾਣੀ ਆ ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਥੋੜੀ ਕੁੱਲ ਜਾਣਕਾਰੀ ਥੋੜੀ ਨਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ ਇਹ ਇਹ ਚੱਲ ਰਿਹਾ ਕੰਮ ਇੱਥੇ ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ ਹੁਣਾ ਕਰੋਨਾ ਆਇਆ ਸੀਦਾ ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਰਨਾ ਜਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ ਕਿਸੇ ਨੇ ਕਹਿੰਦਾ ਜੀ ਤੇਰਾ ਆ ਆਪਣਾ ਪਾਸਪੋਰਟ ਨਹੀਂ ਬਣਨਾ ਪਹਿਲਾਂ ਤੂੰ ਟੀਕਾ ਲਵਾ ਕਰੋਨੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ कोरोना ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੇ ਉਹ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਧੱਕਾ ਨਹੀਂ ਕੀਤਾ ਕਿਹੜਾ ਲੋਕਾਂ ਨੇ ਆਪ ਇਹ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲੇ ਆਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖ ਤੇ ਲੈਣੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹਦਾ ਪਰ ਲੋਕਾਂ ਨੇ ਪੜਨੇ ਸੀ ਲੋਕਾਂ ਨੇ ਲਵਾਈ ਹੈ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕੋਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਿਆ ਨ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੁਹਾਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੋਈ ਸਿੱਖਿਆ ਮੰਤਰਾਲੇ ਵੱਲੋਂ ਲਿਖ ਕੇ ਆਇਆ ਹੋਇਆ ਕੋਈ ਭਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਨਾ ਅਸੀਂ ਦੇ ਦਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਹੰਦਾਸੀ ਦਿੱਤਾ ਵੀ ਇਹ ਅੱਜ ਦਾ ਛੋਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨੋਂ ਛੋਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ